ਚੋਰਾਂ ਨੇ ਆਮ ਆਦਮੀ ਪਾਰਟੀ ਦੇ ਦਫ਼ਤਰ ਨੂੰ ਬਣਾਇਆ ਨਿਸ਼ਾਨਾ। ਵੱਡੇ ਵੱਡੇ ਦਾਅਵੇ ਕਰਨ ਵਾਲੀ ਪੰਜਾਬ ਪੁਲਿਸ ਦੀ ਖੁੱਲ੍ਹੀ ਪੋਲ। ਵਿਧਾਨ ਸਭਾ ਹਲਕਾ ਤਰਨ ਤਾਰਨ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਸਰਕਾਰੀ ਦਫ਼ਤਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਵਿਧਾਨ ਸਭਾ ਹਲਕਾ ਤਰਨ ਤਾਰਨ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਸਰਕਾਰੀ ਦਫ਼ਤਰ ਨੂੰ ਚੋਰਾਂ ਬਣਾਇਆ ਆਪਣਾ ਨਿਸ਼ਾਨਾ। ਅੱਧੀ ਦਰਜਨ ਤੋਂ ਵੱਧ ਛੱਤ ਵਾਲੇ ਪੱਖੇ, ਚਾਰ ਏਅਰ ਕੰਡੀਸ਼ਨ, ਬਿਜਲੀ ਦੀਆਂ ਸਾਰੀ ਵਾਇਰਿੰਗ, ਬਾਥਰੂਮ ਦੀਆਂ ਸਾਰੀਆਂ ਟੂਟੀਆਂ ਤੋਂ ਇਲਾਵਾ ਅਲਮਾਰੀ ਵਿੱਚ ਪਏ ਦਸਤਾਵੇਜ਼ ਕੀਤੇ ਗਏ ਚੋਰੀ। ਲੱਖਾਂ ਰੁਪਏ ਦਾ ਹੋ ਗਿਆ ਨੁਕਸਾਨ। ਵਾਰਦਾਤ ਥਾਣੇ ਤੋਂ ਕਰੀਬ ਇੱਕ ਸੌ ਪੰਜਾਹ ਗਜ ਦੂਰੀ ਤੇ ਵਾਪਰੀ। ਲੋਕ ਸਭਾ ਚੋਣਾਂ ਦੇ ਚੱਲਦਿਆਂ ਸਰਕਾਰੀ ਦਫ਼ਤਰ ਪਿਛਲੇ ਦੋ ਮਹੀਨਿਆਂ ਤੋਂ ਵੱਧ ਸਮੇਂ ਤੋਂ ਬੰਦ। ਤਾਲੇ ਤੋੜ ਕੇ ਚੋਰਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ। ਪੁਲਿਸ ਕਰ ਰਹੀ ਹੈ ਗਹਿਰਾਈ ਨਾਲ ਜਾਂਚ।
ਮੈਂ ਮਾਸਟਰ ਤਸਵੀਰ ਸਿੰਘ, ਝਗੜਾ ਨਿਵਾਰਨ ਕਮੇਟੀ ਦੇ ਚੇਅਰਮੈਨ, ਹਲਕਾ ਤਰਨਤਾਰਨ। ਇਹ ਜਿਹੜਾ ਦਫ਼ਤਰ ਹੈ ਪੀਡਬਲਯੂਡੀ ਦਾ ਰੈਸਟ ਹਾਊਸ ਆ, ਇਹ ਪਿਛਲੇ ਸਮੇਂ 'ਚ ਹੀ ਪਿਛਲੀਆਂ ਸਰਕਾਰਾਂ ਵੀ ਇਹਨੂੰ ਵਰਤਦੀਆਂ ਰਹੀਆਂ, ਇਹ ਵੀ ਸਰਕਾਰ ਜਿਹੜੀ ਵਰਤਦੀ ਆ। ਸਰਕਾਰੀ ਦਫ਼ਤਰ ਆ, ਖੁੱਲ੍ਹਾ ਆ, ਇੱਥੇ ਆਮ ਲੋਕ ਜਿਹੜੇ ਆ ਗੱਡੀਆਂ ਲਾ ਸਕਦੇ ਆ, ਪਾਰਕ ਆ, ਇਸ ਕਰਕੇ ਇਹਨੂੰ ਅਸੀਂ ਵਰਤਣ ਵਾਸਤੇ ਜਿਹੜੀ ਪਾਰਟੀ ਵੱਲੋਂ ਇਹਨੂੰ ਵਰਤਿਆ ਜਾਂਦਾ। ਅਸੀਂ ਜਿਹੜੀ ਅੱਜ ਦੀ ਜਿਹੜੀ ਆ ਜੋ ਚੋਰੀ ਹੋਈ ਆ, ਇਹਨੂੰ ਅਸੀਂ ਸਾਡੀ ਰਿਪੋਰਟ ਬਣਾ ਕੇ ਸਿਟੀ ਥਾਣੇ ਜਿਹੜੀ ਉਹ ਦੇ ਦਿੱਤੀ।
ਕੀ ਕੀ ਸਮਾਨ ਚੋਰੀ ਹੋਇਆ?
ਸਮਾਨ ਦੇ ਵਿੱਚ ਦੇਖੋ ਜੀ, ਛੇ ਸੱਤ ਪੱਖੇ ਆ, ਇਹਦੇ ਵਿੱਚ ਚਾਰ ਸਾਡੇ ਜਿਹੜੇ ਆ ਉਹ ਏਸੀ ਆ, ਫਿਰ ਇਨਵਰਟਰ ਦੋ ਸਾਡੇ ਗਏ ਆ, ਬਾਕੀ ਵਾਇਰਿੰਗ ਜਿਹੜੀ ਆ ਉਹ ਸਾਰੀ ਜਿਹੜੀ ਆ ਉਹ ਕੰਪਲੀਟ ਹੀ ਉਹਨਾਂ ਨੇ ਪੁੱਟ ਪਟਾਈ ਕਰਕੇ ਤਾਰਾਂ ਸਾਰੀਆਂ ਉਹ ਲੈ ਗਏ। ਬਾਥਰੂਮ ਦੀਆਂ ਟੂਟੀਆਂ ਤੱਕ ਉਹਨਾਂ ਨੇ ਛੱਡੀ।
ਇਹ ਦਫ਼ਤਰ ਬੰਦ ਰਿਹਾ?
ਇਹ ਬੰਦ ਜੀ, ਚੋਣ ਕਮਿਸ਼ਨ ਵੱਲੋਂ ਜਦੋਂ ਚੋਣ ਜਾਬਤਾ ਲੱਗ ਜਾਂਦਾ, ਉਦੋਂ ਫਿਰ ਅਸੀਂ ਇਹਨੂੰ ਇਹ ਛੱਡ ਗਏ ਸੀ ਤੇ ਡਾਕਟਰ ਸਾਹਿਬ ਫਿਰ ਆਪਣੇ ਦੇ ਉੱਥੇ ਦਫ਼ਤਰ ਉਹਨਾਂ ਨੇ ਬਣਾ ਲਿਆ ਸੀ ਤੇ ਉੱਥੇ ਸ਼ਿਫਟ ਕਰ ਗਏ।
ਡਾਕਟਰ ਸੋਹਲ ਸਾਹਿਬ ਨੇ ਆਪ ਖੁਦ ਵੀ ਮੌਕਾ ਦੇਖਿਆ?
ਨਹੀਂ, ਉਹ ਨਹੀਂ ਅਜੇ ਤੱਕ ਆਏ। ਉਹ ਆਂਦੇ ਪਹਿਲਾਂ ਸਾਫ਼ ਸਫਾਈ ਕਰੋ ਸਾਰਾ ਕੁਝ। ਅਸੀਂ ਪੁਲਿਸ ਨੂੰ ਜਿਹੜਾ ਉਹ ਸ- ਸਾਰਾ ਸੌਂਪ ਦਿੱਤਾ, ਵਿਖਾਤਾ ਉਹਨਾਂ ਨੂੰ, ਉਹਨਾਂ ਨੂੰ ਉਹ ਰਿਪੋਰਟ ਵੀ ਲਿਖਾਤੀ।
ਸਰ, ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦਫ਼ਤਰ ਸੀ, ਉੱਥੇ ਚੋਰੀ ਹੋਈ, ਉਹਦੇ ਸੰਬੰਧ 'ਚ ਕੀ ਕਾਰਵਾਈ ਹੋ ਰਹੀ ਹੈ?
ਇਹਨਾਂ ਉਹਨਾਂ ਦੇ ਦਫ਼ਤਰਾਂ ਨੂੰ ਇੱਕ ਐਪਲੀਕੇਸ਼ਨ ਆਈ ਆ ਸਾਨੂੰ ਉੱਥੇ ਥਾਣੇ ਤੇ ਉੱਥੇ ਉਹਨਾਂ ਜਾ ਕੇ ਵੇਖਿਆ ਵੀ ਉੱਥੇ ਉਹਨਾਂ ਕੋਲ ਸਮਾਨ ਚੋਰੀ ਹੋ ਗਿਆ ਵਾ, ਜਿਹਦੀ ਪੜਤਾਲ ਕਰ ਰਹੇ ਆ। ਬਾਕੀ ਵੇਖਦੇ ਆ ਵੀ ਜਿਹੜਾ ਵੀ ਇਹਦਾ ਜੋ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਐਫ I R ਵੀ ਦਰਜ ਕਰਾਂਗੇ ਤੇ ਜਲਦੀ ਤੋਂ ਜਲਦੀ ਜਿਹਨੇ ਵੀ ਕਿਸੇ ਨੇ ਅਹ, ਚੋਰੀ ਕੀਤੀ ਹੈ, ਕੋਈ ਇਹੋ ਜਿਹਾ ਸਮਾਨ ਕੀ ਤੋੜ ਭੰਨ ਕੀਤੀ ਆ, ਉਹਦੇ ਖਿਲਾਫ ਕਾਰਵਾਈ ਕਰਕੇ ਤੇ ਅਮਲ ਵਿੱਚ ਲਿਆਂਦੀ ਜਾਵੇ।
ਸਰ, ਇਹ ਦਫ਼ਤਰ ਹੈ ਕਿੱਥੇ ਔਰ ਕਿਹੜੀ ਡਿਪਾਰਟਮੈਂਟ ਦਾ ਸੀਗਾ, ਕੌਣ ਯੂਜ਼ ਕਰ ਰਿਹਾ?
ਉਹ ਪੀਡਬਲਯੂਡੀ ਦਾ ਹੀ ਇੱਥੇ ਆਪਣਾ ਦਫ਼ਤਰ ਇੱਥੇ ਗੈਸਟ ਹਾਊਸ, ਉਹਦੇ ਵਿੱਚ ਦਫ਼ਤਰ ਬਣਾਇਆ ਸੀ ਐਮਐਲਏ ਸਾਹਿਬ ਨੇ।
ਐਮਐਲਏ ਕਿਹੜੇ?
ਐਮਐਲਏ ਸਾਹਿਬ ਕਸ਼ਮੀਰ ਸਿੰਘ।